ਮੇਰੇ ਵੱਲੋਂ ਨਹੀਂ, ਆਜ਼ਾਦ ਗਰੁੱਪ ਸਾਰੇ ਵੱਲੋਂ ਇਹ ਮੀਟਿੰਗ ਰੱਖੀ ਗਈ ਆ। ਆਜ਼ਾਦ ਗਰੁੱਪ ਜੋ ਕਾਫੀ ਪਿਛਲੇ ਸਮੇਂ ਤੋਂ ਆਪਣੀ ਜਦੋਜਹਿਦ ਦੀ ਲੜਾਈ ਲੜ ਰਿਹਾ ਸੀ, ਉਹਨੇ ਮੀਟਿੰਗ ਰੱਖੀ ਸੀ। ਉਸ ਮੀਟਿੰਗ ਦੇ ਵਿੱਚ ਅਸੀਂ ਆਪਣਾ ਲੋਕਤੰਤਰ ਦੇ ਤਰੀਕੇ ਨਾਲ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ ਆਪਣਾ ਆਗੂ ਚੁਣਿਆ।
ਤੇ ਕਿਸ ਤਰੀਕੇ ਦੀ ਜਿਹੜੀ ਇਲੈਕਸ਼ਨ ਆ ਰਹੀ ਆ, ਇੱਕ ਤੁਹਾਡੇ ਵੱਲੋਂ ਇਕੱਠ ਵੀ ਰੱਖਿਆ ਗਿਆ, ਆਉਣ ਵਾਲੇ ਦਿਨਾਂ 'ਚ ਕਿਸ ਤਰੀਕੇ ਦੇ ਸੰਕੇਤ ਰਹਿਣਗੇ? ਔਰ ਜਿਹੜੀ ਇਲੈਕਸ਼ਨ ਆ ਰਹੀ ਆ, ਉਹ ਜਿਵੇਂ ਸੁਖਵਿੰਦਰ ਕੌਰ ਤੁਸੀਂ ਆਗੂ ਚੁਣਿਆ, ਉਹ ਕੀ ਉਮੀਦਵਾਰ ਵਜੋਂ ਆਪਣੇ ਇਲੈਕਸ਼ਨ ਲੜਨਗੇ ਵਿਧਾਨ ਸਭਾ ਹਲਕਾ ਤਰਨਤਾਰਨ ਤੋਂ?
ਅਸੀਂ ਉਹਨਾਂ ਨੂੰ ਆਪਣਾ ਆਗੂ ਚੁਣਿਆ ਤਾਂ ਕਿ ਅਸੀਂ ਲਾਮਬੰਦ ਜਿਹੜੇ ਕੋਈ ਪੱਤਰਕਾਰ ਭਾਈਚਾਰਾ ਤੁਸੀਂ ਸਵਾਲ ਕਰਦੇ ਹੋ ਤੁਹਾਡਾ ਆਗੂ ਕੌਣ ਆ, ਤੇ ਅਸੀਂ ਤੁਹਾਨੂੰ ਉਹ ਆਗੂ ਦੇ ਦਿੱਤੇ ਆ। ਅਸੀਂ ਰਣਨੀਤੀ ਬਣਾਵਾਂਗੇ ਇੱਕ ਦੋ ਦਿਨਾਂ ਤੱਕ, ਰਣਨੀਤੀ ਬਣਾ ਕੇ ਇਲੈਕਸ਼ਨ ਕਿਹਨੇ ਲੜਨੀ, ਕਿਹਨੂੰ ਲੜਾਉਣੀ ਆ, ਉਹ ਸਾਰੀ ਰਣਨੀਤੀ ਜਿਹੜੀ ਉਹਦੇ ਵਿੱਚ ਵਿਚਾਰੀ ਜਾਊਗੀ। ਸ਼ਕਤੀ ਪ੍ਰਦਰਸ਼ਨ 20 ਤਰੀਕ ਨੂੰ ਅਸੀਂ ਆਜ਼ਾਦ ਗਰੁੱਪ ਦੇ ਹਰ ਵਰਕਰ ਨੂੰ, ਟੀਮ ਦੇ ਹਰ ਮੈਂਬਰ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਆ ਵੀ ਆਪਣੇ ਨਾਲ ਜਿੰਨੇ ਪ੍ਰੇਮ ਕਰਨ ਵਾਲੇ ਸਾਧ ਸੰਗਤ ਆ, ਉਹਨੂੰ ਦਾਣਾ ਮੰਡੀ ਝਬਾਲ ਚ 10:30 ਵਜੇ ਤੋਂ ਲੈ ਕੇ 12 ਵਜੇ ਤੱਕ ਹਾਜ਼ਰੀ ਲਵਾਉਣ, ਤਾਂ ਕਿ ਉਹ ਸ਼ਕਤੀ ਪ੍ਰਦਰਸ਼ਨ ਕਰਕੇ ਅਸੀਂ ਆਪਣੀ ਲੋਕਤੰਤਰ ਦੀ ਅਗਲੀ ਲੜਾਈ ਜਿਹੜੀ ਆ ਉਹ ਲੜ ਸਕੀਏ।
ਮਤਲਬ ਜਿਹੜਾ ਸ਼ਕਤੀ ਪ੍ਰਦਰਸ਼ਨ ਆਜ਼ਾਦ ਗਰੁੱਪ ਵੱਲੋਂ ਰਹੂਗਾ ਜੀ?
ਉਹ ਸ਼ਕਤੀ ਪ੍ਰਦਰਸ਼ਨ ਜਿਹੜਾ ਉਹ ਆਜ਼ਾਦ ਗਰੁੱਪ ਵੱਲੋਂ ਕੀਤਾ ਜਾਊਗਾ ਜੀ। ਜੇ ਕੋਈ ਪਾਰਟੀ ਪਿਆਰ ਕਰੂਗੀ ਤਾਂ ਉੱਤੇ ਵਿਚਾਰ ਕਰ ਲਾਂਗੇ ਜੀ।
ਠੀਕ ਹੈ ਜੀ, ਓਕੇ।
ਅੱਜ ਸਾਡੀ ਨਜ਼ਰ ਦੇ ਵਿੱਚ ਤੇ 104 ਪੰਚਾਇਤਾਂ ਚੋਂ ਹੀ ਵੀਰ ਆਏ ਆ, ਕੁਝ ਵੀਰ ਸਾਡੇ ਕਿਸੇ ਕੰਮ ਕਰਕੇ ਸਵੇਰੇ ਚਲੇ ਗਏ, ਵਾਪਸ ਚਲੇ ਗਏ ਆ। ਸਾਨੂੰ ਤੇ ਇੱਕ ਵੀ ਪਿੰਡ ਦਾ ਨਜ਼ਰ ਨਹੀਂ ਆਇਆ ਜਿੱਥੋਂ ਸਾਡੀ ਕੋਈ ਵੀ ਟੀਮ ਨਹੀਂ ਪਹੁੰਚੀ। 104 ਤੇ 23 ਕੌਂਸਲਾਂ ਦੇ ਵਿੱਚੋਂ ਐਮਸੀ ਜਿਹੜੇ ਆ ਸਾਡੇ ਵਾਰਡਾਂ ਚੋਂ, 23 ਵਾਰਡਾਂ ਚੋਂ ਸਾਡੇ ਵੀਰ ਸੱਜਣ ਇੱਥੇ ਪਹੁੰਚੇ ਸ਼ਹਿਰ ਚੋਂ, ਉਹ ਤੁਹਾਡੇ ਸਾਹਮਣੇ ਆ ਕੈਮਰੇ ਅਗਾੜੀ।
ਹਲਕੇ 'ਚ ਕੀ ਮੁੱਦਾ ਲੈ ਕੇ ਜਾਓਗੇ? ਹਲਕੇ 'ਚ ਕੀ ਮੁੱਦਾ ਲੈ ਕੇ ਜਾਓਗੇ ਜਦੋਂ ਤੁਹਾਡੀ
ਹਲਕੇ 'ਚ ਇਹ ਮੁੱਦਾ ਲੈ ਕੇ ਜਾਵਾਂਗੇ, ਕਿਸੇ ਪਰਿਵਾਰ ਨਾਲ ਧੱਕੇਸ਼ਾਹੀ ਨਹੀਂ ਹੋਊਗੀ। ਲੋਕਤੰਤਰ ਦੇ ਤਰੀਕੇ ਦੇ ਨਾਲ ਜੇ ਪੰਚਾਇਤਾਂ ਉਹ ਚੁਣੀਆਂ ਜਾਣਗੀਆਂ, ਲੋਕ ਨੇਕ ਨੀਤੀ ਦੀ ਨੀਅਤ ਨਾਲ ਦੁਕਾਨਦਾਰ ਵਰਗ, ਮਜ਼ਦੂਰ ਵਰਗ, ਮੁਲਾਜ਼ਮ ਵਰਗ ਔਰ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਹੋਣਗੀਆਂ, ਉਹਨਾਂ ਮੰਗਾਂ ਤੇ ਪਹਿਰਾ ਦਿੱਤਾ ਜਾਊਗਾ ਤੇ ਜ਼ੋਰ ਸ਼ੋਰ ਨਾਲ ਸੱਚਾਈ ਦੇ ਨਾਲ ਖੜਿਆ ਜਾਊਗਾ, ਨਾ ਕਿ ਵੋਟ ਦੀ ਰਾਜਨੀਤੀ ਕਰੀ ਜਾਊਗੀ।
ਮਾਮਾ ਜੀ, ਇਹ ਉਮੀਦਵਾਰ ਸਮਝੀਏ ਕਿ ਪਾਰਟੀ ਦੇ ਪ੍ਰਬੰਧਕ?
ਨਹੀਂ, ਇਹ ਪਾਰਟੀ ਦੇ ਸਾਡੇ ਆਗੂ। ਅਗਲੀ ਰਣਨੀਤੀ ਅਸੀਂ 2-3 ਦਿਨ ਤੱਕ ਉਲੀਕਾਂਗੇ। ਉਹ ਰਣਨੀਤੀ ਦੇ ਵਿੱਚ ਅਸੀਂ ਆਪਣੇ ਇਕੱਠ ਤੋਂ ਬਾਅਦ ਸੰਗਤ ਦਾ ਪਿਆਰ ਵੇਖ ਕੇ ਫਿਰ ਵੀ ਫੈਸਲਾ ਕਰੂਗੀ, ਇਹ ਕੋਰ ਕਮੇਟੀ ਫੈਸਲਾ ਕਰੂਗੀ। ਇਹ ਅਸੀਂ ਵਾਗਡੋਰ ਦਿੱਤੀ ਆ ਜੀ, ਆਗੂ ਬਣਾਇਆ ਸਾਨੂੰ, ਇਹ ਇਹਨਾਂ ਦੀ ਰਹਿਨੁਮਾਈ ਹੇਠਾਂ। ਇਹਨਾਂ
20 ਤਰੀਕ ਦਾ ਇਕੱਠ ਅਕਾਲੀ ਦਲ ਵੱਲੋਂ ਕੀਤਾ ਜਾਣਾ ਕਿ ਤੁਹਾਡੇ ਵੱਲੋਂ?
ਕਿੰਨਾ ਵੱਲੋਂ ਜੀ?
20 ਤਰੀਕ ਦਾ ਇਕੱਠ 20 ਤਰੀਕ ਅਕਾਲੀ ਦਲ ਵੱਲੋਂ ਕੀਤਾ ਜਾਣਾ ਕਿ ਆਜ਼ਾਦ ਗਰੁੱਪ ਵੱਲੋਂ?
ਵੇਖੋ ਜੀ, ਮੈਨੂੰ ਤੇ ਜਿੰਨਾ ਕੁ ਦੱਸਿਆ ਪ੍ਰਬੰਧਕਾਂ ਨੇ, ਮੇਰੇ ਤੱਕ ਤੇ ਇਹੋ ਹੀ ਖਬਰ ਆ ਵੀ ਆਜ਼ਾਦ ਗਰੁੱਪ ਦੀ ਆ, ਬਾਕੀ ਕਿਸੇ ਪਾਰਟੀ ਦੀ ਹੋਵੇ ਤੇ ਮੇਰੇ ਨਜ਼ਰ 'ਚ ਨਹੀਂ। ਸ਼ਾਇਦ ਪ੍ਰਬੰਧਕਾਂ ਨੂੰ ਮੈਂ ਪੁੱਛ ਕੇ ਤੁਹਾਨੂੰ ਦੱਸ ਦੂੰਗਾ। ਮੈਨੂੰ ਤੇ ਇੰਨੀ ਗੱਲ ਦੱਸੀ ਗਈ ਵੀ ਆਪਾਂ ਆਜ਼ਾਦ ਗਰੁੱਪ ਦਾ ਇਕੱਠ ਆ।
ਠੀਕ ਹੈ ਜੀ, ਓਕੇ ਓਕੇ।
ਦੇਖੋ ਜੀ, ਇਹ ਤੇ ਆਉਣ ਵਾਲਾ ਸਮਾਂ ਦੱਸੂਗਾ ਵੀ ਜਿੰਨੇ ਵੀ ਇਹ ਆਜ਼ਾਦ ਗਰੁੱਪ ਦੇ ਮੈਂਬਰ ਨੇ, ਸਾਰੀਆਂ ਵੱਖੋ ਜਿਹੜੀਆਂ ਪਾਰਟੀਆਂ ਦੇ ਸਤਾਏ ਹੋਏ ਜਿਹੜੇ ਮੈਂਬਰ ਨੇ, ਉਹ ਇਹ ਇਕੱਠੇ ਹੋ ਕੇ ਜਿਹੜਾ ਆਪਣਾ ਜਿਹੜਾ ਧੜਾ ਬਣਾ ਕੇ ਜਿਹੜਾ ਉਹ ਆਜ਼ਾਦ ਗਰੁੱਪ ਬਣਾ ਕੇ ਜਿਹੜੀ ਇਲੈਕਸ਼ਨ ਲੜੂਗਾ। ਜਿਹੜੇ ਸਤਾਏ ਹੋਏ ਲੋਕ ਨੇ, ਉਹ 20 ਤਰੀਕ ਨੂੰ ਇਕੱਠੇ ਹੋ ਕੇ ਆਪਣੀ ਜਿਹੜੀ ਲੋਕ ਸੁਤੰਤਰ ਦੀ ਜਿਹੜੀ ਆਵਾਜ਼ ਆ, ਉਹਨੂੰ ਬੁਲੰਦ ਕਰਕੇ ਉਹ ਕਰਨਗੇ ਜੀ।
ਸੂਤਰਾਂ ਅਨੁਸਾਰ ਪਤਾ ਲੱਗਾ ਵੀ ਹਰਮੀਤ ਸਿੰਘ ਸੰਧੂ ਜਿਹੜਾ ਵਾ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਨੇ। ਆਉਣ ਵਾਲੇ ਦਿਨਾਂ 'ਚ ਟਫ ਮੁਕਾਬਲਾ ਵੇਖਣ ਨੂੰ ਮਿਲੂਗਾ, ਕਿਉਂਕਿ ਵੱਡੇ ਧੁਰੰਧਰ ਨੇ ਹਰਮੀਤ ਸਿੰਘ ਸੰਧੂ, ਖਰਲ ਉਮੀਦਵਾਰ ਨੇ, ਤਿੰਨ ਵਾਰ ਟਿਕਟ ਲੜ ਚੁੱਕੇ ਨੇ।
ਦੇਖੋ ਜੀ, ਜਿਹੜਾ ਤੁਹਾਡਾ ਸਵਾਲ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਨੂੰ ਹਰਮੀਤ ਸਿੰਘ ਸੰਧੂ ਜਿਹੜੇ ਉਮੀਦਵਾਰ ਐਲਾਨੇ ਜਾ ਰਹੇ ਨੇ, ਪਰ ਜਿਹੜੇ ਉਮੀਦਵਾਰ ਜਿਹੜੇ ਬਾਕੀ ਜਿਹੜੇ ਕੰਮ ਕਰ ਰਹੇ, ਜਿਹੜੇ ਸੱਤਾ ਦਾ ਆਨੰਦ ਮਾਣ ਰਹੇ ਨੇ, ਉਹ ਇੱਕ ਨਸ਼ੇ ਤਸਕਰ ਦੀ ਜਿਹੜੀ ਆਵਾਜ਼ ਬੁਲੰਦ ਕਰ ਰਹੇ ਨੇ। ਪਰ ਮੈਂ ਸੋਚਦਾ ਕਿ ਜਿਹੜੇ ਉਹ ਆਵਾਜ਼ ਜਿਹੜੀ ਆ ਉਹ ਜਿਹੜੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕਰਨਗੇ, ਕਿਉਂਕਿ ਜਿਹੜੇ ਨਹੀਂ, ਨਹੀਂ, ਨਹੀਂ ਜੀ, ਸਮਾਂ ਹੋ, ਤੁਹਾਡੀ ਗੱਲ ਠੀਕ ਆ, ਪਰ ਬੁਲੰਦ ਜਿਹੜੀ ਆਵਾਜ਼ ਉਹਨਾਂ ਦੀ ਆ, ਉਹ ਜਿਹੜੀ ਪ੍ਰੈਸ ਕਾਨਫਰੰਸ ਪਿੱਛੇ ਜੋ ਕੀਤੀ ਆ, ਜੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ ਜਿਹੜੇ ਗੁਰਦੇਵ ਸਿੰਘ ਸੰਧੂ ਨੇ, ਜੇ ਆਮ ਆਦਮੀ ਪਾਰਟੀ 'ਚ ਹਰਮੀਤ ਸਿੰਘ ਸੰਧੂ ਜੇ ਸ਼ਾਮਲ ਹੋ ਜਾਣ ਤੇ ਉਹ ਗੁਰਦੇਵ ਸਿੰਘ ਸੰਧੂ ਆਪਣੀ ਜਿਹੜੇ ਅਹੁਦੇ ਤੋਂ ਅਸਤੀਫਾ ਦੇ ਦੇਣਗੇ?
ਹੋ ਚੁੱਕੇ ਨੇ।
ਮੈਂ ਇੱਕ ਸਵਾਲ ਕਰਨਾ ਚਾਹੁੰਦਾ ਵਾਂ ਵੀ ਜੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਰਕਰ ਨੇ, ਜਿਹੜੇ ਅਹੁਦੇ ਤੇ ਬੈਠੇ ਨੇ, ਸੰਗਠਨ ਜਿਹੜਾ ਬੈਠਾ ਵਾ, ਉਹ ਆਮ ਆਦਮੀ ਪਾਰਟੀ ਆ ਉਸ ਹਰਮੀਤ ਸਿੰਘ ਸੰਧੂ ਦੇ ਖਿਲਾਫ ਬੋਲਦੀ ਪਈ ਆ। ਜੇ ਆਮ ਆਦਮੀ ਪਾਰਟੀ ਹਰਮੀਤ ਸਿੰਘ ਸੰਧੂ ਵਿੱਚ ਆ ਜਾਣਗੇ ਤੇ ਜਿੰਨੇ ਵੀ ਵਰਕਰ ਨੇ, ਜਿੰਨੇ ਸੰਗਠਨ ਦੇ ਮੈਂਬਰ ਨੇ, ਉਹ ਸਾਰੇ ਅਸਤੀਫਾ ਦੇਣਗੇ?
ਕੀ ਮਤਲਬ ਜਿਹੜਾ ਆਜ਼ਾਦ ਗਰੁੱਪ ਨੂੰ ਟਫ ਹੋਊਗਾ ਹਰਮੀਤ ਸਿੰਘ ਸੰਧੂ?
ਸਾਨੂੰ ਕੋਈ ਟਫ ਨਹੀਂ ਹੈਗਾ ਜੀ। ਜਿਹੜੇ ਲੋਕਾਂ ਦੀ ਆਵਾਜ਼ ਆ, ਲੋਕ ਅੱਜ ਆਪ ਮੁਹਾਰੇ ਹੋ ਕੇ ਜਿਹੜੇ ਸਾਡੇ ਕੋਲ ਪਹੁੰਚ ਕੇ, ਜਿਹੜੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਵਾ, ਉਹ ਇੱਥੇ ਪਹੁੰਚ ਕੇ ਆਏ ਨੇ ਤੇ ਆਜ਼ਾਦ ਗਰੁੱਪ ਜਿਹੜੀ ਜਿੱਤ ਪ੍ਰਾਪਤ ਕਰਕੇ ਲੋਕਾਂ ਦੀ ਮਦਦ ਕਰੂਗਾ ਜੀ।
20 ਤਰੀਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਸ਼ਹਿਰ ਵਾਸੀਆਂ ਨੂੰ?
ਮੈਂ ਬੇਨਤੀ ਕਰਨਾ ਚਾਹੁੰਦਾ, ਪੂਰੇ ਹਲਕਾ ਤਰਨਤਾਰਨ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਵੀ ਕਿ ਜਿਹੜਾ 20 ਤਰੀਕ ਨੂੰ ਦਾਣਾ ਮੰਡੀ ਵਿਖੇ ਝਬਾਲ ਉਹ ਪਹੁੰਚ ਕੇ, ਵੱਡੀ ਗਿਣਤੀ ਵਿੱਚ ਪਹੁੰਚ ਕੇ ਜਿਹੜਾ ਆਪਣਾ ਸ਼ਕਤੀ ਪ੍ਰਦਰਸ਼ਨ ਅਸੀਂ ਕਰਨ ਜਾ ਰਹੇ ਹਾਂ। ਸਾਰੇ ਵਰਕਰ ਉੱਥੇ ਹੁੰਮ ਹੁਮਾ ਪਹੁੰਚਣ ਉੱਥੇ।
ਹਾਂਜੀ ਵੀਰ ਜੀ, ਅੱਜ ਮੀਟਿੰਗ 'ਚ ਆਏ ਜੇ, ਕੀ ਕਹਿਣਾ ਚਾਹੁੰਦੇ ਹੋ?
ਮੀਟਿੰਗ 'ਚ ਸਾਡੀ ਅੱਜ ਆਜ਼ਾਦ ਗਰੁੱਪ ਦੀ ਮੀਟਿੰਗ ਸੀ, ਉਸ ਅਸੀਂ ਮੋਹਤਬਰ ਬੰਦਿਆਂ ਦੀ ਮੀਟਿੰਗ ਰੱਖੀ ਸੀ, ਪਰ ਇਲਾਕੇ ਨੇ ਸਾਡਾ ਬਹੁਤ ਵਧੀਆ ਸਾਥ ਦਿੱਤਾ। ਬਹੁਤ ਵੱਧ ਚੜ੍ਹ ਕੇ ਲੋਕਾਂ ਨੇ ਇਹਦੇ 'ਚ ਹਿੱਸਾ ਪਾਇਆ ਵਾ, ਬਹੁਤ ਬਹੁਤ ਜ਼ਿਆਦਾ ਪਹੁੰਚੇ ਆ ਲੋਕ ਇੱਥੇ ਸਾਡੇ ਕੋਲੇ।
ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦਾ ਰਹੂਗਾ ਸਿਆਸੀ ਮਾਹੌਲ, ਕਿਉਂਕਿ ਪਾਰਟੀ ਦਾ ਪ੍ਰਬੰਧਕ ਇਹਨਾਂ ਮੇਨ ਲਗਾ ਦਿੱਤਾ ਜੇ, ਉਮੀਦਵਾਰ ਦਾ ਐਲਾਨ ਨਹੀਂ ਕੀਤਾ। ਸੂਤਰਾਂ ਮੁਤਾਬਕ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਿਆ, ਮੁਕਾਬਲਾ ਕਿਸ ਤਰ੍ਹਾਂ ਦਾ ਰਹੂਗਾ?
ਮੁਕਾਬਲਾ ਵੇਖੋ ਜੀ, ਬੜਾ ਦਿਲਚਸਪ ਹੋਊਗਾ ਮੁਕਾਬਲਾ। ਇਹ ਤੇ ਗਰਾਊਂਡ ਤੇ ਉਤਰਾਂਗੇ ਤੇ ਪਤਾ ਲੱਗੂਗਾ। ਇਹ ਗੱਲਾਂ ਨਹੀਂ ਸੌਖੀਆਂ ਨਹੀਂ ਵੀ ਕੋਈ ਛੇਤੀ ਲੈ ਜਾਊਗਾ। ਹਰਮੀਤ ਸਿੰਘ ਹੋਣਾਂ ਨੂੰ ਚਲੋ ਸ਼੍ਰੋਮਣੀ ਅਕਾਲੀ ਦਲ ਨੇ ਬੜਾ ਵੱਡਾ ਮਾਣ ਬਖਸ਼ਿਆ ਸੀ, ਉਹ ਮਾਣ ਉਹ ਨਹੀਂ ਸਾਂਭ ਸਕੇ। ਤੇ ਤੁਸੀਂ ਇਹ ਵੀ ਵੇਖਿਆ ਹੀ ਹੋਊਗਾ ਵੀ ਆਮ ਹਲਕੇ ਦੇ ਵਿੱਚ ਹਰਮੀਤ ਸਿੰਘ ਵਿਚਰਨ ਤੋਂ ਕਿੰਨਾ ਬਹੁਤ ਘੱਟ ਵਿਚਰਦੇ ਰਹੇ ਲੋਕਾਂ ਦੇ ਨਾਲ। ਇਹਦਾ ਲੋਕ ਆਪੇ ਹੀ ਜਵਾਬ ਦੇਣਗੇ।
ਆਉਣ ਵਾਲੇ ਦਿਨਾਂ ਦੇ ਵਿੱਚ 15 ਸਾਲ ਜਿਨ੍ਹਾਂ ਨੇ ਰਾਜ ਕੀਤਾ ਵਾ, ਉਹ ਕੈਂਡੀਡੇਟ ਨਾਲ ਤੁਹਾਡਾ ਮੁਕਾਬਲਾ ਹੋਣਾ, ਕਿਸ ਤਰ੍ਹਾਂ ਵੇਖਦੇ ਹੋ ਤੁਸੀਂ?
ਬਹੁਤ ਵਧੀਆ ਜੀ, ਬਹੁਤ ਵਧੀਆ ਵੇਖਦੇ ਆ, ਕੋਈ ਪਰਵਾਹ ਹੀ ਨਹੀਂ ਆ।
ਅੱਜ ਦੀ ਮੀਟਿੰਗ ਦਾ ਸਭ ਤੋਂ ਪਹਿਲਾ ਸਾਡਾ ਜਿਹੜਾ ਮੰਤਵ ਸੀਗਾ, ਉਹ ਹੈਗਾ 20 ਤਰੀਕ ਦੀ ਰੈਲੀ ਜਿਹੜੀ ਆਜ਼ਾਦ ਗਰੁੱਪ ਕਰ ਰਿਹਾ ਹੈ, ਉਹਦੇ ਵਾਸਤੇ ਅਸੀਂ ਇਕੱਠੇ ਹੋਏ ਹਾਂ। ਤੇ ਉਹਦਾ ਮੇਨ ਮੋਟਿਵ ਇਹੋ ਹੀ ਕਿ 20 ਤਰੀਕ ਦੀ ਰੈਲੀ 'ਚ ਅਸੀਂ ਆਪਣਾ ਸ਼ਕਤੀ ਪ੍ਰਦਰਸ਼ਨ ਕਰਾਂਗੇ, ਉਸ ਤੋਂ ਬਾਅਦ ਜਿਮਨੀ ਚੋਣ ਦੀ ਤਿਆਰੀ ਹੋਊਗੀ।
ਪ੍ਰਬੰਧਕ ਮੋਬਾਈਲ ਲਾਤਾ ਵਾ, ਉਮੀਦਵਾਰ ਲਾਉਣਾ ਬਾਕੀ ਆ। ਸੂਤਰਾਂ ਮੁਤਾਬਕ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਦਾ ਰਹੇਗਾ?
ਹਰ ਬੰਦਾ ਕਿਸੇ ਵੀ ਪਾਰਟੀ ਜਾ ਸਕਦਾ ਵਾ, ਇਹ 'ਚ ਕੋਈ ਨਵੀਂ ਗੱਲ ਨਹੀਂ। ਲੀਡਰ ਪਾਰਟੀਆਂ ਬਦਲਦੇ ਆਏ ਆ ਸ਼ੁਰੂ ਤੋਂ, ਤੇ ਸਾਨੂੰ ਕੋਈ ਫਰਕ ਨਹੀਂ ਪੈਂਦਾ। ਸਾਡਾ ਇੱਕੋ ਏਜੰਡਾ ਹੋਣਾ ਕਿ ਆਪਣਾ ਐਮਐਲਏ ਕਿੱਦਾਂ ਜਿਤਾਉਣਾ, ਜਿਹੜਾ ਵੀ ਖਿਲਾਰਾਂਗੇ, ਤੇ ਕਿਸ ਤਰ੍ਹਾਂ ਹੀ ਇਲੈਕਸ਼ਨ ਲੜਨੀ ਤੇ ਜਿੱਤਣੀ ਹੈ।
ਇੱਕ ਪਾਸੇ ਹਰਮੀਤ ਸਿੰਘ ਸੰਧੂ, ਦੂਜੇ ਪਾਸੇ ਸਰਕਾਰ ਦਾ ਤੰਤਰ ਮੰਤਰ, ਮੁੱਖ ਮੰਤਰੀ ਨੇ ਵੀ ਆ ਕੇ ਤਰਨਤਾਰਨ ਬਹਿ ਜਾਣਾ। ਕਿਸ ਤਰ੍ਹਾਂ ਦੀਆਂ ਚੁਣੌਤੀਆਂ ਦਾ ਜਿਹੜਾ ਉਹ ਸਾਹਮਣਾ ਤੁਹਾਨੂੰ ਕਰਨਾ ਪਊਗਾ?
ਨਹੀਂ, ਸਰਕਾਰਾਂ 'ਚ ਹੀ ਇਲੈਕਸ਼ਨ ਹੋਈ ਭਾਈ, ਸ਼ਾਇਦ ਤੁਹਾਨੂੰ ਪਤਾ ਹੋਊ, ਐਮਸੀ ਦੀ ਇਲੈਕਸ਼ਨ ਵੀ ਸਰਕਾਰਾਂ 'ਚ ਹੀ ਹੋਈ ਹੈ ਤੇ ਆਜ਼ਾਦ 14-15 ਕੌਂਸਲਰ ਜਿੱਤੇ ਆ, ਜਿਹ 'ਚੋਂ 8 ਕੌਂਸਲਰ ਸਾਡੇ ਆਪਣੇ ਸੀ। ਤੇ ਅਸੀਂ ਕੋਈ ਮੈਟਰ ਨਹੀਂ ਕਰਦੇ, ਲੋਕਾਂ ਨੇ ਮਨ ਬਣਾਏ ਹੁੰਦੇ ਆ, ਜਿੱਥੇ ਵੋਟ ਪਾਉਣੀ ਪਾਉਣੀ ਆ। ਮੂੰਹ ਤੇ ਕਹਿਣ ਨਾਲ ਵੋਟ ਨਹੀਂ ਪਾਉਂਦੇ, ਵੋਟ ਤੇ ਅੰਦਰ ਜਾ ਕੇ ਬਟਨ ਦੱਬ ਕੇ ਚਲਾਉਣੀ ਉਹਨਾਂ ਨੇ।
ਤਰਨਤਾਰਨ ਤੋਂ ਤੁਸੀਂ ਕਾਉਂਸਲਰ ਜੇ, 20 ਦੇ ਇਕੱਠ ਨੂੰ ਲੈ ਕੇ ਸਾਰੇ ਸ਼ਹਿਰ ਤੇ ਹਲਕੇ ਦੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਅਸੀਂ ਤੇ ਇਹੋ ਅਪੀਲ ਕਰਾਂਗੇ ਕਿ ਆਜ਼ਾਦ ਗਰੁੱਪ ਦੇ ਨਾਲ ਇੱਕ ਵਾਰੀ ਸਾਨੂੰ ਮੌਕਾ ਦਿਓ ਤੇ ਚੱਲੋ ਸਾਡੇ ਨਾਲ। ਜਿਹੜੀ 20 ਤਰੀਕ ਦੀ ਰੈਲੀ ਹੋ ਰਹੀ ਹੈ, ਉਹ 'ਚ ਸਾਡੇ ਨਾਲ ਜਾ ਕੇ ਸਾਡਾ ਸ਼ਕਤੀ ਪ੍ਰਦਰਸ਼ਨ ਦੇਖੋ ਤੇ ਉਸ ਪ੍ਰਦਰਸ਼ਨ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਣਾ ਕਿੰਨਾ ਕੁ ਸ਼ਹਿਰ ਦਾ ਹਜੂਮ ਤੇ ਪਿੰਡਾਂ ਦੇ ਸਰਪੰਚ, ਪੰਚ ਸਾਡੇ ਨਾਲ ਆ ਤੇ ਉਹ ਇੱਕ ਤਰਫਾ ਹੀ ਹਵਾ ਚੱਲੂਗੀ ਆਜ਼ਾਦ ਗਰੁੱਪ ਦੀ, ਜਿਹੜੀ ਜਿਮਨੀ ਚੋਣ 'ਚ ਬਹੁਤ ਵੱਡਾ ਫਾਇਦਾ ਦਊਗੀ ਸਾਨੂੰ।
ਇਲੈਕਸ਼ਨਾਂ ਜਦੋਂ ਆਉਂਦੀਆਂ ਵਾ, ਲੀਡਰ ਵੱਡੇ ਵੱਡੇ ਵਾਅਦੇ ਕਰਦੇ ਨੇ। ਤੁਸੀਂ ਆਜ਼ਾਦ ਗਰੁੱਪ ਬਣਾਇਆ ਵਾ, ਪਹਿਲੀ ਵਾਰ ਐਮਐਲਏ ਦੀ ਜਿਹੜੀ ਆ ਉਹ ਤੁਸੀਂ ਅਜਮਾਉਣ ਲੱਗੇ ਜੇ। ਲੋਕਾਂ ਨੂੰ ਕਿਸ ਤਰ੍ਹਾਂ, ਮਤਲਬ ਦੂਜੇ ਲੀਡਰਾਂ ਵਾਂਗ ਤੁਹਾਡੇ ਮਗਰ ਹੀ ਭੱਜਣਾ ਪਊਗਾ ਕਿ ਲੋਕਾਂ ਦੇ ਕੰਮ ਜਿਹੜੇ ਨੇ ਉਹ ਸੌਖੇ ਹੋ ਜਾਣਗੇ?
ਨਹੀਂ ਭਾਜੀ, ਇਹ ਜਿਹੜਾ ਗਰੁੱਪ ਹੈਗਾ ਸਿਰਫ ਪੰਚਾਂ, ਸਰਪੰਚਾਂ, ਮੈਂਬਰਾਂ ਤੇ ਐਮਸੀਆਂ ਦਾ ਬਣਿਆ ਵਾ। ਹਰ ਐਮਸੀ, ਮੈਂਬਰ, ਸਰਪੰਚ ਜਾਣਦਾ ਕੰਮ ਕਰਨ ਦਾ ਢੰਗ ਤੇ ਕੋਈ ਵੱਡੀ ਗੱਲ ਨਹੀਂ। ਉਹ ਲੋਕਾਂ ਨੂੰ ਵੀ ਪਤਾ ਵਾ ਕਿ ਅਸੀਂ ਐਮਸੀ ਕੋਲੋਂ ਕੰਮ ਲੈਣੇ, ਨਾ ਕਿ ਕਿਸੇ ਸਰਕਾਰ ਕੋਲੋਂ, ਨਾ ਕਿ ਐਮਐਲਏ ਕੋਲੋਂ। ਉਹਨਾਂ ਨੇ ਸਾਨੂੰ ਕਹਿਣਾ ਵਾ, ਅਸੀਂ ਕੰਮ ਕਰਾਉਣੇ ਆ ਸਰਪੰਚਾਂ ਨੇ, ਐਮਸੀਆਂ ਨੇ, ਤੇ ਅਸੀਂ ਜਿੱਦਾਂ ਆਪਣੀ ਸਰਪੰਚੀ ਜਾਂ ਐਮਸੀ ਲੜਦੇ, ਉੱਦਾਂ ਹੀ ਲੜਾਂਗੇ।
ਵੇਖੋ ਜੀ, ਆਜ਼ਾਦ ਗਰੁੱਪ ਨੇ ਮੈਨੂੰ ਆਗੂ ਚੁਣਿਆ ਆਪਣਾ ਤੇ ਮੈਂ ਹਮੇਸ਼ਾ ਇਹਨਾਂ ਦੇ ਨਾਲ ਰਵਾਂਗੀ। ਜੋ ਵੀ ਇਹ ਉਹਨਾਂ ਦੀਆਂ ਪਾਲਿਸੀਆਂ ਹੋਣਗੀਆਂ, ਉਹਨਾਂ ਨਾਲ ਮੈਂ ਸਹਿਮਤ ਹੋਵਾਂਗੀ। ਇਹ ਜ਼ਬਰ ਜ਼ੁਲਮ ਵਿਰੁੱਧ ਆਵਾਜ਼ ਉਠਾਉਂਦਾ ਆਜ਼ਾਦ ਗਰੁੱਪ, ਇਸ ਕਰਕੇ ਮੈਂ ਵੀ ਲੋਕ ਸੇਵਾ ਕਰਨੀ ਚਾਹੁੰਦੀ ਹਾਂ, ਜ਼ਬਰ ਦੇ ਵਿਰੁੱਧ ਲੜਨਾ ਚਾਹੁੰਦੀ ਹਾਂ। ਇਸ ਕਰਕੇ ਮੈਂ ਇਹਨਾਂ ਦੀ ਬਹੁਤ ਧੰਨਵਾਦੀ ਹਾਂ ਤੇ ਮੈਂ ਹਮੇਸ਼ਾ ਤਨੋਂ ਮਨੋਂ ਇਹਨਾਂ ਦੇ ਸਾਥ ਦੇਵਾਂਗੀ।
ਬਹੁਤ ਸਾਰੇ ਲੋਕ ਜਿਹੜੇ ਪਿੰਡਾਂ ਵਿੱਚ ਟੁੱਟ ਚੁੱਕੇ ਆ, ਲੋਕਾਂ ਦੂਜੀਆਂ ਆਮ ਜਿਹੜੀ ਸੱਤਾਧਾਰੀ ਪਾਰਟੀਆਂ ਤੋਂ ਜ਼ੁਲਮ ਲਾ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਉਹਨਾਂ ਨਾਲ ਜੁੜਨਾ?
ਹਾਂਜੀ। ਉਹਨਾਂ ਨੂੰ ਬੇਨਤੀ ਕਰਾਂਗੀ ਕਿ ਤੁਸੀਂ ਵੀ ਨਾਲ ਜੁੜੋ। ਸਾਰਾ ਪਤਾ ਹੀ ਆ ਵੀ ਕਿੰਨਾ ਜ਼ੁਲਮ ਹੋ ਰਿਹਾ ਵਾ, ਸਰਕਾਰ ਕਿੰਨਾ ਜ਼ੁਲਮ ਕਰ ਰਹੀ ਆ, ਤੇ ਇਸ ਕਰਕੇ ਉਹਨਾਂ ਦੇ ਘਰ ਘਰ ਜਾਵਾਂਗੇ ਆਪਾਂ, ਪ੍ਰਚਾਰ ਕਰਾਂਗੇ, ਉਹਨਾਂ ਨੂੰ ਨਾਲ ਜੋੜਾਂਗੇ।
ਇਹ 20 ਤਰੀਕ ਰੈਲੀ ਹੋਣ ਜਾ ਰਹੀ ਹੈ।
ਹਾਂਜੀ।
ਲੋਕਾਂ ਨੂੰ ਕੀ ਅਪੀਲ ਹੈ?
ਲੋਕਾਂ ਨੂੰ ਅਪੀਲ ਹੈ, ਹੁੰਮ ਹੁਮਾ ਕੇ ਰੈਲੀ ਵਿੱਚ ਤੁਸੀਂ ਪਹੁੰਚੋ ਤੇ ਸਰਕਾਰ ਦੀਆਂ ਧੱਕੇਸ਼ਾਹੀਆਂ ਵਿਰੁੱਧ ਜੋ ਵੀ ਆ, ਉਹਦਾ ਤੁਸੀਂ ਡਟਵਾਂ ਜਵਾਬ ਦਿਓ।
ਅੱਜ ਮਾਤਾ ਜੀ, ਅੱਜ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠ ਹੋਇਆ ਹੈ, ਕਿਹੋ ਜਿਹਾ ਪਿਆਰ ਸੰਗਤ ਵੱਲੋਂ ਮਿਲਿਆ ਗਰੁੱਪ ਨੂੰ, ਕੀ ਕਹਿਣਾ ਚਾਹੋਗੇ?
ਸਾਹਮਣੇ ਸਾਹਮਣੇ ਹਾਂਜੀ, ਬਹੁਤ ਬਹੁਤ ਮੈਂ ਧੰਨਵਾਦ ਕਰਦੀ ਆ ਜਿਹੜਾ ਇੰਨਾ ਮੇਰੇ ਬੱਚਿਆਂ ਨੇ ਬਹੁਤ ਸੰਗਤ ਨੇ ਸਾਥ ਦਿੱਤਾ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਆ ਗਰੁੱਪ ਦਾ, ਜਿਹਦੇ ਵਾਸਤੇ ਇਹਨਾਂ ਬਹੁਤ ਸਾਥ ਦਿੱਤਾ ਆ। ਬਾਕੀ ਜਿਹੋ ਜਿਹੇ ਪਰਚੇ ਸਾਡੇ ਤੇ ਜ਼ੁਲਮ ਸਰਕਾਰਾਂ ਨੇ ਕੀਤੇ ਆ, ਨਜਾਇਜ਼ ਪਰਚੇ ਕਰਾ ਕਰਾ ਕੇ ਸਾਨੂੰ, ਪੁੱਤ ਕਿਤੇ, ਮਾਂ ਕਿਤੇ, ਭੈਣਾਂ ਕਿਤੇ, ਪਿਓ ਕਿਤੇ, ਅਸੀਂ ਆਨੇ ਹੋਰ ਨਾ ਕਿਸੇ ਤੇ ਵੀ ਇਹੋ ਜਿਹੇ ਪਰਚੇ ਹੋਣ। ਜਿੰਨਾ ਚੰਗਾ ਕੋਈ ਲੀਡਰ ਚੁੱਕ ਕੇ, ਚੰਗਾ ਲੀਡਰ ਚੁੱਕ ਕੇ ਜਿਹੜੇ ਸਾਨੂੰ ਕੋਈ ਇਹਦੇ ਵਿੱਚੋਂ ਕੋਰਟ ਦੇ ਵਿੱਚੋਂ ਇਨਸਾਫ ਮਿਲੇ। ਨਜਾਇਜ਼ ਪਰਚੇ ਬਹੁਤ ਹੋਏ ਆ, ਇੱਥੋਂ ਤੱਕ ਧੱਕੇਸ਼ਾਹੀਆਂ ਸਰਕਾਰਾਂ ਨੇ ਸਾਡੀਆਂ ਬਹੁਤ ਕੀਤੀਆਂ ਆ। ਚਲੋ ਧੰਨਵਾਦ ਮੈਂ ਕਰਦੀ ਇਹਨਾਂ ਆਪਣਿਆਂ ਸਰਪੰਚਾਂ ਦਾ, ਸਾਰੀਆਂ ਪਿੰਡਾਂ ਸੰਗਤਾਂ ਦਾ, ਜਿਨ੍ਹਾਂ ਨੇ ਬਹੁਤ ਬਹੁਤ ਸਾਥ ਦਿੱਤਾ, ਬਹੁਤ ਧੰਨਵਾਦ ਕੀਤਾ ਸਾਡੇ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮੈਂ ਕਰ ਸਕਦੀ ਹਾਂ।